Ding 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 ring ding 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 ding.
ਵੇ ਰੋੜ ਲੈ ਹੁਣ, ਖਾਲੀ ਤਾਂ ਤੇਤੋਂ ਰੁੜਦੀ ਨਹੀਂ, ਮਰ ਜਾਣਿਆ। ਹਲੇ ਕਹਿਣਾ ਦੋ ਘਰਾਂ ਦਾ ਹੋਰ ਸਾਂਭ ਲੈ ਗੋਹਾ ਕੂੜਾ।
ਉਹ ਕਾਹਨੂੰ ਕਾਹਨੂੰ ਭਾਗਵਾਨੇ, ਤੈਨੂੰ ਪਤਾ ਨਹੀਂ, ਘਰ ਤਾਂ ਤੂੰ ਚਾਰ ਛੱਡ ਦਸ ਸਾਂਭ ਲਈ ਚਾਹੇ। ਹਲੇ ਗੱਲ ਮੇਰੀ ਚੱਲਦੀ ਆ ਰਾਜਸਥਾਨ 'ਚ, ਤੂੰ ਕੇਰਾਂ ਠੇਕੇ ਖੁੱਲ ਲੈਣ ਦੇ, ਰੇੜੀ ਦੀ ਰੇੜੀ ਦਾ ਬਣਾ ਦੂੰ ਮੈਂ ਬਰੋਲਾ।
ਵੇ ਤੂੰ ਜਾਣਦੇ ਜਾਣਦੇ ਸੁੱਖੇ, ਤੈਂ ਤਾਂ ਠੇਕਿਆਂ ਤੇ ਹੀ ਰਹਿਣਾ, ਮਰ ਜਾਣੇ। ਇੱਥੋਂ ਇਹੀ ਰੇੜੀ ਤੇ ਠੇਕੇ ਤੋਂ ਚੱਕ ਕੇ ਲਿਆਉਣਾ ਪੈਂਦਾ ਤੈਨੂੰ।
ਉਹ ਕਾਹਨੂੰ ਕਾਹਨੂੰ ਭਾਗਵਾਨੇ, ਤੂੰ ਗਲਤ ਸਮਝ ਗਈ, ਮੈਂ ਉਹ ਠੇਕੇ ਦੀ ਗੱਲ ਨਹੀਂ ਕਰਦਾ, ਮੈਂ ਹੋਰ ਠੇਕੇ ਦੀ ਗੱਲ ਕਰਦਾ। ਉਹ ਠੇਕੇ ਤੋਂ ਚੱਕ ਕੇ ਨਹੀਂ ਲਿਆਉਣਾ ਪੈਂਦਾ ਤੈਨੂੰ, ਤੂੰ ਕੇਰਾਂ ਖੁੱਲ ਜਾਣ ਦੇ ਬਸ, ਤੂੰ ਘਰੇ ਹੀ ਰਹੀਂ ਫਿਰ। ਵੇ ਜਾਣਦੇ ਜਾਣਦੇ ਮਰ ਜਾਣਿਆ, ਪਤਾ ਹੀ ਆ ਮੈਨੂੰ ਜਿਹੜੇ ਠੇਕੇ ਦੀ ਤੂੰ ਗੱਲ ਕਰਦਾ। ਜੇ ਉਹ ਠੇਕੇ ਖੁੱਲ ਗਏ ਫੇਰ ਕਿਹੜਾ ਘਰੇ ਮੈਂ ਵਿਹਲੀ ਰਹੂੰ, ਫੇਰ ਚਾਹ ਦੀ ਪਤੀਲੀ ਤੋਂ ਨਹੀਂ ਸਮਾਂ ਲੱਗਣਾ।
Subscribe now and press the bell icon. Never miss an update.